ਐਂ ਮੰਨ ਲਓ ਵੀ ਇੱਥੋਂ ਕੁੰਭ ਦਾ ਮੇਲਾ ਸ਼ੁਰੂ ਹੋ ਜਾਂਦਾ ਜਿੱਥੇ ਆਪਾਂ ਹੁਣ, ਵੈਸੇ ਤਾਂ ਪਿੱਛੋਂ ਹੀ ਸ਼ੁਰੂ ਹੋ ਗਿਆ ਸੀ, ਪਰ ਅਸਲੀ ਇੱਥੋਂ ਸ਼ੁਰੂ ਹੋ ਜਾਂਦਾ ਹੈ। ਇੱਥੇ ਇਸ਼ਨਾਨ ਕਰਦੇ ਨੇ ਸਾਰੇ। ਇੱਥੇ ਇਸ ਤਰ੍ਹਾਂ ਜਿਹੜੇ ਉਹ ਅਲੱਗ-ਅਲੱਗ ਅਖਾੜੇ ਜਿਹੜੇ ਉਹ ਬਣੇ ਹੋਏ ਨੇ। ਆਹ ਜਿਵੇਂ ਅਖਾੜਾ ਇੱਥੇ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਅਲੱਗ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ, ਆਪਾਂ ਪਹੁੰਚ ਗਏ ਸੀਗੇ ਪ੍ਰਯਾਗਰਾਜ। ਆਪਾਂ ਆਏ ਹੋਏ ਹਾਂ ਕੁੰਭ ਦੇ ਮੇਲੇ ਤੇ ਮਹਾਕੁੰਭ ਦੇਖਣ ਵਾਸਤੇ। ਤੇ ਹੁਣ ਆਪਾਂ ਸਟੇਸ਼ਨ ਤੋਂ ਬਾਹਰ ਜਾ ਰਹੇ ਹਾਂ ਜਿੱਥੇ ਮਹਾਕੁੰਭ ਲੱਗਿਆ ਹੋਇਆ, ਕੁੰਭ ਦਾ ਮੇਲਾ ਲੱਗਿਆ ਹੋਇਆ, ਤੇ ਉਧਰ ਨੂੰ ਆਪਾਂ ਜਾਣਾ। ਤੇ ਇੱਥੇ ਆਪਾਂ ਰਹਿਣ ਦਾ ਸਾਰਾ ਪ੍ਰਬੰਧ ਆਪਣਾ ਉਹ ਕੀਤਾ ਹੋਇਆ ਹੈ ਨਾ। ਆਪਾਂ ਕੁਝ ਦਿਨ ਪਹਿਲਾਂ ਗਏ ਸੀਗੇ ਪਟਨਾ ਸਾਹਿਬ ਹੈ ਨਾ, ਆਪਾਂ ਪਟਨਾ ਸਾਹਿਬ ਗਏ ਸੀਗੇ ਸਿੰਘਪੁਰੇ ਵਾਲਿਆਂ ਨਾਲ, ਤੇ ਉਹਨਾਂ ਦੇ ਪਿੰਡ ਵਾਲਿਆਂ ਦੀ ਇੱਥੇ ਲੰਗਰ ਹੈ ਸਿੰਘਪੁਰੇ ਵਾਲਿਆਂ ਦਾ। ਤੇ ਜਿਨ੍ਹਾਂ ਨੇ ਪਹਿਲੀਆਂ ਵੀਡੀਓ ਦੇਖੀਆਂ ਨੇ ਪਟਨਾ ਸਾਹਿਬ ਵਾਲੀਆਂ ਹਨਾ, ਤੇ ਉਹਨਾਂ ਨੂੰ ਪਤਾ ਹੋਊਗਾ। ਤੇ ਉਹਨਾਂ ਦਾ ਇੱਥੇ ਲੰਗਰ ਲਾਇਆ ਹੋਇਆ, ਤੇ ਉਹਨਾਂ ਦੇ ਲੰਗਰ 'ਚ ਆਪਾਂ ਜਾਵਾਂਗੇ। ਉੱਥੇ ਰਹਿਣ ਦਾ ਪ੍ਰਬੰਧ ਸਾਰਾ ਹੈਗਾ, ਉੱਥੇ ਹੀ ਆਪਾਂ ਰਹਾਂਗੇ। ਤੇ ਇੱਥੋਂ ਆਪਾਂ ਹੁਣ ਬਾਹਰ ਚੱਲਦੇ ਹਾਂ ਸਟੇਸ਼ਨ ਤੋਂ, ਕੋਈ ਇੱਥੋਂ ਸਾਧਨ ਆਪਾਂ ਦੇਖਦੇ ਹਾਂ, ਆਟੋ ਵਗੈਰਾ ਕੋਈ ਮਿਲੂਗਾ ਹਨਾ, ਆਟੋ ਵਗੈਰਾ ਆਪਾਂ ਲੈ ਕੇ ਉੱਥੇ ਤੱਕ ਪਹੁੰਚਦੇ ਹਾਂ। ਉਹ ਸਾਰਾ ਆਪਾਂ ਜਾਣਕਾਰੀ ਤੁਹਾਨੂੰ ਵੀਡੀਓ 'ਚ ਦਵਾਂਗੇ। ਆਪਾਂ ਸਟੇਸ਼ਨ ਤੋਂ ਹੁਣ ਬਾਹਰ ਨੂੰ ਜਾ ਰਹੇ ਹਾਂ, ਤੇ ਆਹ ਸਾਰੇ ਮਤਲਬ ਆਪਣੀ ਟ੍ਰੇਨ ਦੇ ਵਿੱਚੋਂ ਹੀ ਉਤਰੇ ਨੇ ਹਨਾ, ਜਿੰਨੇ ਵੀ ਤੁਸੀਂ ਸਾਰੀਆਂ ਸੰਗਤਾਂ ਦੇਖ ਰਹੇ ਹੋ, ਇਹ ਸਾਰੇ ਮਹਾਕੁੰਭ ਜਾਣ ਵਾਲੀ ਨੇ, ਸਾਰੇ ਉਧਰ ਨੂੰ ਜਾ ਰਹੇ ਨੇ ਜਿੱਥੇ ਜਿਹੜਾ ਕੁੰਭ ਦਾ ਮੇਲਾ ਲੱਗਿਆ ਹੋਇਆ। ਤੇ ਆਪਾਂ ਇੱਥੇ ਰਹਿਣ ਦਾ ਪ੍ਰਬੰਧ ਜਿਹੜਾ ਉਹ ਆਪਣਾ ਕੀਤਾ ਹੋਇਆ ਹਨਾ, ਤੇ ਆਪਣੇ ਇੱਥੇ ਜਾਣ ਪਛਾਣੀ ਬਾਈ ਹੈਗੇ ਨੇ, ਉਹਨਾਂ ਦਾ ਇੱਥੇ ਜਿਹੜਾ ਉਹ ਲੰਗਰ ਲਾਇਆ ਹੋਇਆ, ਉਹਨਾਂ ਦੇ ਪਿੰਡ ਵੱਲੋਂ ਇੱਥੇ ਲੰਗਰ ਲਾਇਆ ਹੋਇਆ ਮਹਾਕੁੰਭ ਦੇ ਵਿੱਚ, ਤੇ ਉਹਨਾਂ ਦੇ ਕੋਲ ਹੀ ਆਪਾਂ ਰਹਾਂਗੇ। ਉੱਥੇ ਰਿਹਾਇਸ਼ ਦਾ ਜਿਹੜਾ ਉਹ ਪ੍ਰਬੰਧ ਹੈਗਾ, ਤੇ ਉੱਥੇ ਤੱਕ ਆਪਾਂ ਪਹੁੰਚਦੇ ਹਾਂ। ਬਾਕੀ ਸਾਰਾ ਤੁਹਾਨੂੰ ਦਿਖਾਵਾਂਗੇ ਹਨਾ ਇਹ ਵੀਡੀਓ ਦੇ ਵਿੱਚ, ਆਲਾ ਦੁਆਲਾ ਸਾਰਾ ਹਨਾ, ਮਹਾਕੁੰਭ ਜਿਹੜਾ ਉਹ ਲੱਗਿਆ ਹੋਇਆ ਸਾਰਾ ਉਹ ਮੇਲਾ ਤੁਹਾਨੂੰ ਦਿਖਾਵਾਂਗੇ ਵੀ ਕਿੱਥੋਂ ਕੁ ਸ਼ੁਰੂ ਹੋ ਜਾਂਦਾ। ਬਹੁਤ ਵੱਡੇ ਏਰੀਏ ਦੇ ਵਿੱਚ ਇਹ ਜਿਹੜਾ ਉਹ ਮੇਲਾ ਲੱਗਿਆ ਹੋਇਆ ਮਹਾਕੁੰਭ ਦਾ। ਤੇ ਆਹ ਟ੍ਰੇਨ ਆਪਣੀ ਜਿਹੜੀ ਆਈ ਆ, ਇਹ ਟ੍ਰੇਨ ਦੇ ਵਿੱਚੋਂ ਆਪਾਂ ਉਤਰੇ ਹਾਂ, ਤੇ ਤੁਸੀਂ ਰਸ਼ ਦੇਖ ਸਕਦੇ ਹੋ, ਬਹੁਤ ਜ਼ਿਆਦਾ ਰਸ਼ ਆ ਇੱਥੇ, ਕਿਉਂਕਿ ਜਦੋਂ ਟ੍ਰੇਨ ਆਉਂਦੀ ਆ ਨਾ ਤੇ ਐਵੇਂ ਹੀ ਫਿਰ ਰਸ਼ ਜਿਹੜਾ ਉਹ ਹੋ ਜਾਂਦਾ। ਤੇ ਜਿਵੇਂ ਮੈਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੀ ਟ੍ਰੇਨ ਦੇ ਵਿੱਚ ਸਾਰੇ ਪੈਸੇਂਜਰ ਸੀਗੇ, ਸਾਰੇ ਸੰਗਤਾਂ ਸਾਰੀਆਂ ਮਹਾਕੁੰਭ ਵਾਲੀਆਂ ਹੀ ਸੀ। ਤੁਸੀਂ ਇਕੱਠ ਦੇਖ ਸਕਦੇ ਹੋ, ਲਓ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਸਟੇਸ਼ਨ ਦੇ ਉੱਪਰ। ਤੇ ਚੱਲਦੇ ਹਾਂ ਆਪਾਂ ਸਟੇਸ਼ਨ ਤੋਂ ਬਾਹਰ। ਤੇ ਮਹਾਕੁੰਭ ਦੇ ਵਿੱਚ ਸੈਕਟਰ ਬਣਾਏ ਹੋਏ ਨੇ, ਜਿਵੇਂ ਸੈਕਟਰ ਅਲੱਗ-ਅਲੱਗ ਸੈਕਟਰ ਵਾਈਜ਼ ਵੰਡੇ ਹੋਏ ਨੇ ਹਨਾ। ਮਹਾਕੁੰਭ ਦੇ ਵਿੱਚ ਆਪਾਂ ਵੀਹ ਸੈਕਟਰ ਦੇ ਵਿੱਚ ਜਾਣਾ, ਤੇ ਸੈਕਟਰ ਵੀਹ ਦੇ ਵਿੱਚ ਆਪਾਂ ਪਹੁੰਚਣਾ, ਤੇ ਉੱਥੇ ਹੀ ਉਹ ਬਾਈ ਹੁਣੀਆਂ ਦਾ ਜਿਹੜਾ ਲੰਗਰ ਲੱਗਿਆ ਹੋਇਆ, ਜਿਹੜੇ ਲੰਗਰ ਦੇ ਵਿੱਚ ਆਪਾਂ ਜਾਣਾ, ਤੇ ਉਹਨਾਂ ਨੂੰ ਆਪਾਂ ਮਿਲਾਂਗੇ। ਇੱਥੋਂ ਹੁਣ ਪਤਾ ਕਰਨਾ ਪੈਣਾ ਵੀ ਆਟੋ ਜਾਊਗਾ ਹਨਾ, ਕੀ ਜਾਊਗਾ ਉੱਥੇ ਤੱਕ। ਤੇ ਇੱਥੇ ਸਟੇਸ਼ਨ ਦੇ ਉੱਪਰ ਰਸ਼ ਹੈਗਾ ਜ਼ਰੂਰ ਆ, ਪਰ ਇੰਨਾ ਰਸ਼ ਨਹੀਂ ਹੈਗਾ ਵੀ ਧੱਕਾ ਮੁੱਕੀ ਹੁੰਦੀ ਆ। ਜਿਵੇਂ ਨਾ ਮੈਂ ਪਹਿਲਾਂ ਆਉਣਾ ਸੀਗਾ ਇੱਥੇ ਪ੍ਰਯਾਗਰਾਜ ਨੂੰ, ਤਾਂ ਬਹੁਤ ਜਾਣੇ ਮੈਨੂੰ ਡਰਾਈ ਜਾਂਦੇ ਸੀ, ਕਹਿੰਦੇ ਉੱਥੇ ਤਾਂ ਰਸ਼ ਬਹੁਤ ਜ਼ਿਆਦਾ ਆ ਹਨਾ, ਵੀ ਧੱਕਾ ਮੁੱਕੀ ਹੁੰਦੀ ਆ ਸਟੇਸ਼ਨ ਦੇ ਉੱਪਰ। ਤੇ ਐਵੇਂ ਦਾ ਕੁਝ ਨਹੀਂ ਹੈਗਾ। ਤੇ ਰਸ਼ ਹੁੰਦਾ ਜ਼ਰੂਰ ਹੈ ਵੀ ਹੁਣ ਜਿਵੇਂ ਟ੍ਰੇਨ ਆਈ ਆ ਉਦੋਂ ਰਸ਼ ਆ, ਜਾਂ ਟ੍ਰੇਨ ਨੇ ਜਾਣਾ, ਤੇ ਪੂਰਾ ਖੁੱਲ੍ਹਾ ਡੁੱਲਾ ਸਾਰੇ ਉਹ ਜਾ ਰਹੇ ਨੇ ਹਨਾ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਕਾਫੀ ਜਾਣੇ ਮੈਨੂੰ ਡਰਾਈ ਜਾਂਦੇ ਸੀ, ਕਹਿੰਦੇ ਇਕੱਠ ਬਹੁਤ ਆ, ਉੱਥੇ ਨਹੀਂ ਕੁੰਭ ਤੇ ਨਹੀਂ ਜਾਣਾ ਸੀਗਾ, ਤੈਂ ਕਿਉਂ ਪੰਗਾ ਲੈ ਲਿਆ ਜਾਣ ਦਾ। ਤੇ ਐਵੇਂ ਦਾ ਨਹੀਂ ਕੋਈ ਹੁੰਦਾ, ਸਾਰਾ ਪ੍ਰਬੰਧ ਉਹ ਕੀਤਾ ਹੁੰਦਾ। ਐਡਾ ਵੱਡਾ ਮਹਾਕੁੰਭ ਹੋ ਰਿਹਾ, ਐਡਾ ਵੱਡਾ ਮੇਲਾ ਹੋ ਰਿਹਾ, ਤਾਂ ਪ੍ਰਬੰਧ ਤਾਂ ਸਾਰੇ ਹੁੰਦੇ ਹੀ ਨੇ। ਬਾਕੀ ਤੁਸੀਂ ਦੇਖ ਰਹੇ ਹੋ ਹਨਾ, ਤੇ ਐਂ ਨਹੀਂ ਹੈਗਾ ਵੀ ਧੱਕਾ ਮੁੱਕੀ ਹੋ ਰਹੀ ਹੈ, ਵੀ ਜ਼ਿਆਦਾ ਕੋਈ ਰਸ਼ ਹੈ। ਥਾਂ ਥਾਂ ਤੇ ਇੱਥੇ ਜਿਹੜੇ ਉਹ ਮਤਲਬ ਪੁਲਿਸ ਵਾਲੇ ਖੜੇ ਨੇ, ਪੁਲਿਸ ਡਿਪਾਰਟਮੈਂਟ ਵਾਲੇ ਖੜੇ ਨੇ, ਉਹ ਜੇ ਕੋਈ ਵੀ ਕੁਝ ਪੁੱਛਣਾ ਤਾਂ ਉਹ ਸਾਰਾ ਕੁਝ ਦੱਸ ਰਹੇ ਨੇ। ਕੋਈ ਵੀ ਜਾਣਕਾਰੀ ਜੇ ਕਿਸੇ ਨੇ ਲੈਣੀ ਆ, ਸਾਰੀ ਉਹ ਜਾਣਕਾਰੀ ਦਿੰਦੇ ਨੇ। ਤੇ ਸਾਹਮਣੇ ਆ ਗਿਆ ਬੋਰਡ ਪ੍ਰਯਾਗਰਾਜ ਸੰਗਮ ਦਾ, ਤੇ ਆਪਾਂ ਬਿਲਕੁਲ ਨੇੜੋਂ ਤੁਹਾਨੂੰ ਬੋਰਡ ਦਿਖਾ ਦਿੰਦੇ ਹਾਂ। ਪਹਿਲਾਂ ਟ੍ਰੇਨ ਚੋਂ ਦਿਖਾਇਆ ਸੀ ਪ੍ਰਯਾਗਰਾਜ ਸੰਗਮ। ਤੇ ਨਾਲ ਇੱਥੇ ਐਗਜ਼ਿਟ ਹੈ, ਇੱਥੋਂ ਐਗਜ਼ਿਟ ਆਪਾਂ ਕਰਦੇ ਹਾਂ, ਚੱਲਦੇ ਹਾਂ ਬਾਹਰ ਨੂੰ। ਸਟੇਸ਼ਨ ਤੋਂ ਆਪਾਂ ਬਾਹਰ ਆ ਗਏ ਤੇ ਇੱਥੋਂ ਪਤਾ ਕਰਿਆ ਵੀ ਇੱਥੋਂ ਕਹਿੰਦੇ ਪੈਦਲ ਜਾਣਾ ਪਊਗਾ ਤੇ ਇੱਕ ਡੇਢ ਕਿਲੋਮੀਟਰ। ਬਾਕੀ ਦੇਖਦੇ ਹਾਂ ਹੁਣ ਬਾਹਰ ਜਾ ਕੇ ਪਤਾ ਲੱਗੂਗਾ ਨਾਲ ਦੀ ਨਾਲ ਵੀ ਕੀ ਹਿਸਾਬ ਕਿਤਾਬ ਆ ਸਾਰਾ ਸਿਸਟਮ ਹੈ ਨਾ ਜਾਣ ਦਾ। ਤੇ ਤੁਸੀਂ ਰਸ਼ ਦੇਖ ਸਕਦੇ ਹੋ, ਇੰਨਾ ਕੁ ਰਸ਼ ਹੈ ਭਾਈ, ਆਪਾਂ ਸਾਰਾ ਵੀਡੀਓ ਦੇ ਵਿੱਚ ਦਿਖਾਤਾ। ਤੇ ਐਵੇਂ ਧੱਕਾ ਮੁੱਕੀ ਵਾਲਾ ਕੋਈ ਕੰਮ ਨਹੀਂ ਹੈਗਾ, ਆਰਾਮ ਨਾਲ ਤੁਸੀਂ ਆ ਸਕਦੇ ਹੋ ਤੇ ਸੀਟ ਬੁੱਕ ਕਰੋ ਆਪਦੀ। ਤੇ ਇੱਥੇ ਸਾਰਾ ਮਾਹੌਲ ਤੁਹਾਨੂੰ ਦਿਖਾਈ ਦਿੱਤਾ ਆਪਾਂ, ਤੇ ਆਰਾਮ ਨਾਲ ਤੁਸੀਂ ਪਹੁੰਚ ਸਕਦੇ ਹੋ ਮਹਾਕੁੰਭ ਤੱਕ। ਤੇ ਬਾਹਰ ਚੱਲਦੇ ਹਾਂ, ਬਾਹਰ ਰੋਡ ਚੱਲਦਾ ਬਿਲਕੁਲ, ਐਗਜ਼ਿਟ ਤੇ ਆਪਾਂ ਪਹੁੰਚ ਗਏ। ਲਓ ਜੀ, ਇੱਥੋਂ ਆਪਾਂ ਐਗਜ਼ਿਟ ਜਿਹੜਾ ਉਹ ਕਰ ਲਿਆ। ਲਓ ਜੀ, ਤੁਸੀਂ ਦੇਖੋ ਸਾਰਾ ਮਾਹੌਲ ਬਾਹਰ ਦਾ ਹਨਾ। ਤੇ ਹਾਂਜੀ, ਕਹਾਂ ਸੇ ਆਏ ਹੋ ਆਪ?
हरियाणा से जी, करनाल से जी।
ਹਰਿਆਣਾ ਸੇ, करनाल से। अभी करना है स्नान करना है आपने?
स्नान करना जी अभी।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਸਾਰੇ ਹਰਿਆਣਾ ਤੋਂ ਆਏ ਨੇ। ਚਲੋ ਮੈਂ ਵੀ ਉਧਰ ਹੀ ਜਾ ਰਹਾ ਹੂੰ। ਹਾਂ ਜੀ ਹਾਂ। ਤੇ ਬਾਪੂ ਹੁਣੀ ਕਹਿੰਦੇ ਅਸੀਂ ਇਸ਼ਨਾਨ ਕਰਨਾ ਹਲੇ। ਤੇ ਦੇਖੋ ਬਈ ਸਟੇਸ਼ਨ ਦੇ ਬਾਹਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਹਨਾ। ਇੱਥੋਂ ਤੁਸੀਂ ਪੈਦਲ ਵੀ ਜਾ ਸਕਦੇ ਹੋ ਤੇ ਆਪਦਾ ਕੋਈ ਆਟੋ ਵਗੈਰਾ ਵੀ ਜੇ ਲੈਣਾ ਹਨਾ ਤਾਂ ਆਟੋ ਵਗੈਰਾ ਵੀ ਇੱਥੋਂ ਲੈ ਸਕਦੇ ਹੋ। ਆਪਾਂ ਪਤਾ ਕਰਦੇ ਹਾਂ, ਤੁਹਾਨੂੰ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਬਾਹਰ ਦਾ ਮਾਹੌਲ ਆ ਇਹ ਸਟੇਸ਼ਨ ਦੇ ਬਾਹਰ ਦਾ, ਤੇ ਸਾਰੇ ਇੱਧਰ ਮਹਾਕੁੰਭ ਨੂੰ ਜਾਣ ਵਾਲੇ ਨੇ। ਤੇ ਬਾਹਰ ਰਸ਼ ਬਹੁਤ ਹੋਇਆ ਹੋਇਆ ਸੰਗਤਾਂ ਦਾ, ਬਹੁਤ ਭਾਰੀ ਰਸ਼ ਹੈ ਹੋਇਆ ਹੋਇਆ। ਤੇ ਇੱਥੇ ਆਟੋ ਵਗੈਰਾ ਖੜੇ ਵੀ ਨੇ, ਆਪਾਂ ਪਤਾ ਕਰਦੇ ਹਾਂ ਜੇ ਆਟੋ ਵਗੈਰਾ ਕੋਈ ਗਿਆ ਤਾਂ ਆਟੋ ਲੈ ਕੇ ਜਾਵਾਂਗੇ, ਜੇ ਪੈਦਲ ਜਾਣਾ ਪਿਆ ਤਾਂ ਪੈਦਲ ਜਾਵਾਂਗੇ। ਆਟੋ ਵਾਲੇ ਨੂੰ ਪੁੱਛਦੇ ਹਾਂ। ਆਟੋ ਤਾਂ ਆਪਾਂ ਨੂੰ ਕੋਈ ਮਿਲਿਆ ਨਹੀਂ। ਆਟੋ ਹੁਣ ਮੈਂ ਹੈਗਾ ਇਕੱਲਾ, ਉਹ ਚਾਰ ਪੰਜ ਜਾਣੇ ਸੀਗੇ ਕੋਈ, ਉਹ ਬੈਠੇ ਗਏ ਸੀ ਆਟੋ ਦੇ ਵਿੱਚ। ਤੇ ਦੋ ਚਾਰ ਜਣਿਆਂ ਨੂੰ ਆਟੋ ਮਿਲ ਜਾਂਦਾ ਤੇ ਇਕੱਲੇ ਜਾਣੇ ਨੂੰ ਔਖਾ ਹੁੰਦਾ ਆਟੋ ਦਾ ਹਨਾ। ਤੇ ਆਹ ਦੇਖੋ ਬਾਬਾ ਆ ਰਿਹਾ। ਲਓ ਜੀ, ਇਹ ਨੇ ਭਾਈ ਮਹਾਕੁੰਭ ਦੇ ਰੰਗ। ਇਹ ਸਾਰਾ ਪ੍ਰਯਾਗਰਾਜ ਸ਼ਹਿਰ ਆਲੇ ਦੁਆਲੇ ਮਾਰਕੀਟ ਹੈ ਸਾਰੀ। ਇੱਥੇ ਖਾਣ ਪੀਣ ਵਾਲੇ ਹੋਟਲ ਬਣੇ ਹੋਏ ਨੇ ਤੇ ਪਾਣੀ ਦੀਆਂ ਬੋਟਲਾਂ, ਸਾਰਾ ਪ੍ਰਬੰਧ ਇੱਥੇ ਸਾਰਾ ਹੈਗਾ, ਜਿਵੇਂ ਮਾਰਕੀਟ ਆਮ ਹੁੰਦੀ ਆ ਆਪਣੇ ਸ਼ਹਿਰਾਂ ਦੀ ਹਨਾ, ਤੇ ਉਸ ਤਰ੍ਹਾਂ ਹੀ ਇਹ ਮਾਰਕੀਟ ਹੈ। ਲਓ ਬਈ, ਛੋਟੇ ਛੋਟੇ ਬੱਚੇ ਵੀ ਬਹੁਤ ਆਏ ਹੋਏ ਨੇ ਇੱਥੇ ਮਹਾਕੁੰਭ ਦੇਖਣ ਵਾਸਤੇ। ਦੇਖ ਲਓ, ਜਦੋਂ ਵੱਡੇ ਹੋਣਗੇ ਬੱਚੇ ਤਾਂ ਇਹਨਾਂ ਦੇ ਘਰ ਦੇ ਦੱਸਿਆ ਕਰਨਗੇ ਵੀ ਤੁਸੀਂ ਛੋਟੇ ਜਿਹੇ ਸੀ ਜਦੋਂ ਅਸੀਂ ਕੁੰਭ ਲੈ ਕੇ ਗਏ ਸੀ ਤੁਹਾਨੂੰ। ਹੁਣ ਜਿਵੇਂ ਉਹ ਸਾਹਮਣੇ ਜਵਾਕ ਜਾ ਰਿਹਾ ਕਨੇੜੇ ਤੇ ਬੈਠਾ, ਉਹਨੂੰ ਯਾਦ ਕਰਾਇਆ ਕਰਨਗੇ ਵੀ ਤੈਂ ਭਾਈ ਕਨੇੜਿਆਂ ਤੇ ਬੈਠ ਬੈਠ ਕੁੰਭ ਦਾ ਮੇਲਾ ਦੇਖਿਆ। ਆਹ ਦੇਖੋ, ਕਨੇੜੇ ਤੇ ਬੈਠਾ ਜਾਂਦਾ ਆਪਦੇ ਬਾਪੂ ਦੇ ਮੋਢਿਆਂ ਤੇ। ਐਂ ਹਰੇਕ ਉਮਰ ਦਾ ਆਉਂਦਾ ਕੁੰਭ ਦੇ ਮੇਲੇ 'ਚ, ਛੋਟੇ ਵੱਡੇ ਬਜ਼ੁਰਗ ਨੌਜਵਾਨ ਹਨਾ ਸਾਰੇ। ਤੇ ਇੱਥੇ ਹੁਣ ਆਪਾਂ ਅੱਗੇ ਜਾ ਕੇ ਪੈਦਲ ਜਾ ਰਹੇ ਹਾਂ ਤੇ ਇੱਥੇ ਪਤਾ ਕਰਦੇ ਹਾਂ ਜੇ ਕੋਈ ਹੋਇਆ ਹਨਾ ਪੁਲਿਸ ਮੁਲਾਜ਼ਮ ਉਹਦਾ ਤੋਂ, ਕਿਉਂਕਿ ਹੁਣ ਪਹਿਲੀ ਵਾਰ ਆਏ ਹਾਂ ਆਪਾਂ ਇੱਥੇ, ਪਤਾ ਨਹੀਂ ਆਪਾਂ ਨੂੰ ਵੀ ਕੁਛ। ਹੌਲੀ ਹੌਲੀ ਭੇਤ ਆਊ, ਦੋ ਚਾਰ ਦਿਨ ਜਾ ਰਹਾਂਗੇ ਇੱਥੇ ਤਾਂ ਫਿਰ ਸਾਰਾ ਪਤਾ ਲੱਗੂਗਾ। ਉਨੇ ਹੀ ਸ਼ਰਧਾਲੂ ਜਾ ਰਹੇ ਨੇ ਸੰਗਮ ਵੱਲ ਨੂੰ, ਉਨੇ ਹੀ ਵਾਪਸ ਆ ਰਹੇ ਨੇ ਇਸ਼ਨਾਨ ਕਰ ਕਰ। ਜਾਮ ਪੂਰਾ ਲੱਗਿਆ ਹੋਇਆ ਇੱਥੇ, ਜਾਮ ਲੱਗ ਗਿਆ ਸਾਰਾ। ਦੇਖੋ ਆਹ ਸਾਈਡ ਚੱਲਦੇ ਆ। ਲਓ ਵੀ ਆਟੋਆਂ ਦਾ ਜਾਮ ਤੁਸੀਂ ਦੇਖੋ, ਬਹੁਤ ਜਾਮ ਲੱਗਿਆ ਹੋਇਆ, ਦੂਰ ਤੱਕ ਜਾਵੇਂ ਜਾਵਾਂ। ਬਹੁਤ ਸੁਣਿਆ ਸੀਗਾ ਕੁੰਭ ਦੇ ਮੇਲੇ ਬਾਰੇ ਹਨਾ, ਅੱਜ ਆਪਾਂ ਅੱਖੀਂ ਦੇਖ ਰਹੇ ਹਾਂ ਕੁੰਭ ਦਾ ਮੇਲਾ, ਬਹੁਤ ਵਧੀਆ ਲੱਗ ਰਿਹਾ। ਤੇ ਸਾਹਮਣੇ ਇੱਥੇ ਬੋਰਡ ਵੀ ਆ ਗਿਆ, ਸੰਗਮ ਦੋ ਕਿਲੋਮੀਟਰ ਹਨਾ, ਉਹ ਆਪਾਂ ਬੋਰਡ ਤੁਹਾਨੂੰ ਦਿਖਾ ਦਿੰਦੇ ਹਾਂ। ਸੰਗਮ ਇੱਥੋਂ ਦੋ ਕਿਲੋਮੀਟਰ ਹੈ। ਤੇ ਬਾਕੀ ਇੱਥੋਂ ਹੁਣ ਜਾਣਕਾਰੀ ਮਿਲੂਗੀ ਆਪਾਂ ਨੂੰ ਸਾਰੀ, ਵੀ ਆਪਾਂ ਬੋਰਡ ਪੜਾਂਗੇ ਨਾ, ਅੱਗੇ ਬੋਰਡ ਲੱਗੇ ਹੋਏ ਨੇ।
बाजू में एक नागवासुकी मंदिर है।
ਕਿਆ?
बाजू में नागवासुकी मंदिर।
ਅੱਛਾ, ਬਾਜੂ ਮੇ ਮੰਦਿਰ ਹੈ ਨਾਗਵਾਸਕੀ, ਠੀਕ।
हाँ, नागवासुकी। हम्म, बहुत प्राचीन मंदिर है।
ਅੱਛਾ, ਪ੍ਰਾਚੀਨ ਮੰਦਿਰ ਹੈ। ਬਾਈ ਕਹਿੰਦਾ ਨੇੜੇ ਇਹਦੇ ਨਾਗ ਨਾਗਵਾਸਕੀ ਮੰਦਿਰ ਹੈ, ਪ੍ਰਾਚੀਨ ਮੰਦਿਰ ਆ ਬਾਈ ਕਹਿੰਦਾ। ਤੇ ਠੀਕ ਹੈ। ਆਪ ਯਹਾਂ ਸੇ ਲੋਕਲ?
हाँ हाँ, लोकल लोकल।
ਲੋਕਲ ਸੈਕਟਰ बीस किधर है?
सेक्टर बीस आपको उस पार, पुल से उस पार जाएंगे तो सेक्टर बीस उधर।
अच्छा, ये पैदल पुल पार करूं?
हाँ, आपको पैदल पुल पार के आपको जाना।
अच्छा, कि, कितना होगा यहाँ से?
और यहाँ से मान के चलिए तीन किलोमीटर ढाई से।
तीन किलोमीटर। ओके, पैदल जाएं या ऑटो वगैरह बेस्ट रहेगा?
नहीं नहीं, ऑटो पैदल जाना, पैदल जाना बेस्ट है।
पैदल पैदल जाएं, ठीक है ठीक है, धन्यवाद आपका बहुत बहुत। ਲਓ ਭਈਆ, ਬਾਈ ਲੋਕਲ ਮਿਲ ਗਿਆ ਉਰੇ ਹਨਾ, ਇਹਨੇ ਦੱਸਤਾ। ਬਾਈ ਕਹਿੰਦਾ ਵੀ ਤੁਸੀਂ ਪੈਦਲ ਜਾਓ, ਤਿੰਨ ਕਿਲੋਮੀਟਰ ਆ ਬਾਈ ਕਹਿੰਦਾ ਸੈਕਟਰ ਵੀਹ, ਸੈਕਟਰ ਵੀਹ 'ਚ ਜਾਣਾ ਆਪਾਂ। ਲਓ ਵੀ ਸਾਹਮਣੇ ਬੋਰਡ ਆ ਗਿਆ, ਸੰਗਮ ਦੋ ਕਿਲੋਮੀਟਰ, ਨਾਗੂਬਾਸਕੀ ਮੰਦਿਰ ਇੱਕ ਕਿਲੋਮੀਟਰ। ਜਿਹੜਾ ਬਾਈ ਨੇ ਮੰਦਿਰ ਦੱਸਿਆ, ਬਾਈ ਕਹਿੰਦਾ ਵੀ ਬਹੁਤ ਫੇਮਸ ਮੰਦਿਰ ਆ ਹਨਾ। ਤੇ ਇੱਥੋਂ ਆਪਾਂ ਹੁਣ ਪੁਲ ਪਾਰ ਕਰਾਂਗੇ ਪੈਦਲ ਚੱਲ ਕੇ। ਬਾਈ ਕਹਿੰਦਾ ਵੀ ਤੁਸੀਂ ਪੈਦਲ ਚੱਲ ਕੇ ਪੁਲ ਪਾਰ ਕਰੋ, ਕਿਉਂ ਜਾਮ ਬਹੁਤ ਲੱਗਿਆ ਹੋਇਆ, ਪੈਦਲ ਛੇਤੀ ਪਹੁੰਚੋਗੇ। ਬਾਈ ਕਹਿੰਦਾ ਆਟੋ 'ਚ ਟਾਈਮ ਲੱਗੂ। ਸਾਹਮਣੇ ਪੁਲ ਆ ਗਿਆ, ਤੇਰਾਂ ਨੰਬਰ ਪੁਲ ਆ ਇਹ। ਤੇ ਇੱਥੇ ਪੁਲਾਂ ਦੇ ਜਿਹੜੇ ਨੰਬਰ ਲਾਏ ਹੋਏ ਨੇ, ਤੇ ਇਹ ਪੁਲ ਪਾਰ ਕਰਕੇ ਆਪਾਂ ਪਹੁੰਚਦੇ ਹਾਂ ਸੈਕਟਰ ਵੀਹ ਦੇ ਵਿੱਚ। ਆਹ ਬਾਈ ਸਾਹਿਬ ਨੇ ਇੱਥੇ ਦੇ ਲੋਕਲ ਨੇ ਹਨਾ। ਇਹ ਬਾਈ ਕਹਿੰਦਾ ਮੈਂ ਤੁਹਾਨੂੰ ਦੱਸਦਾ ਨਾ ਵੀ ਕਿਹੜੇ ਪੁਲ ਤੋਂ ਤੁਹਾਨੂੰ ਆਸਾਨ ਰਹੂਗਾ। ਇੱਥੇ ਕਾਫੀ ਪੁਲ ਲੱਗੇ ਹੋਏ ਨੇ ਨਦੀ ਦੇ ਉੱਪਰ, ਤੇ ਬਾਈ ਕਹਿੰਦਾ ਪੁਲ ਮੈਂ ਤੁਹਾਨੂੰ ਦੱਸਦਾ ਨਾ ਸੈਕਟਰ ਵੀਹ ਤੱਕ ਪਹੁੰਚਣ ਨੂੰ ਕਿਹੜਾ ਤੁਹਾਨੂੰ ਸੌਖਾ ਰਹੂ, ਤੇ ਐਂ ਹੈਲਪ ਹੋ ਜਾਂਦੀ ਆ। ਤੇ ਬਸ ਗੱਲ ਬੋਲ ਚਾਲ ਦੀ ਆ ਸਾਰੀ, ਜੇ ਆਪਾਂ ਕਿਸੇ ਨਾਲ ਬੋਲ ਲਏ ਹਨਾ ਤਾਂ ਗੱਲ ਹੱਲ ਬਣ ਜਾਂਦਾ, ਮਸਲਾ ਹੱਲ ਹੋ ਜਾਂਦਾ। ਜੇ ਹੁਣ ਇੱਥੇ ਕਿਸੇ ਨੂੰ ਨਾ ਪੁੱਛਦੇ ਉਲਝਦੇ ਫਿਰੀ ਜਾਣਾ ਸੀ ਆਪਾਂ, ਜੇ ਕਿਸੇ ਨਾਲ ਬੋਲਾਂਗੇ ਤਾਂ ਹੀ ਮਸਲਾ ਹੱਲ ਹੋਊ। ਹਾਂਜੀ ਬਈ, ਹਾਂਜੀ।
दशा सुमेर घाट है ये।
ਅੱਛਾ, ਕੌਣ ਸਾ ਘਾਟ?
हाँ, दशा सुमेर घाट।
ਬਸੋ ਸੁਮੇਰ ਘਾਟ, ਠੀਕ ਹੈ। ਬਾਈ ਜੀ ਕਹਿੰਦੇ ਬਸੋ ਸੁਮੇਰ ਘਾਟ ਹੈ ਇੱਥੇ, ਇੱਧਰ ਸਾਰਾ ਮੇਲਾ ਲੱਗਿਆ ਹੋਇਆ ਕੁੰਭ ਦਾ।
ਲਓ ਭਾਈ, ਆਪਕਾ ਨਾਮ ਕਿਆ ਹੈ ਭਾਈ?
हाँ, अभिषेक सिंह।
ਨਾਮ ਕਿਆ ਹੈ ਆਪਕਾ? ਅਭਿਸ਼ੇਕ ਸਿੰਘ, ਠੀਕ ਹੈ। ਅਭਿਸ਼ੇਕ ਬਾਈ ਨੇ ਆਪਣੀ ਭਾਈ ਅੱਜ ਹੈਲਪ ਕਰੀ ਹੈ, ਆਪਕਾ ਧੰਨਵਾਦ ਬਹੁਤ ਬਹੁਤ।
Welcome भाई।
ਹਾਂਜੀ, ਲਓ ਭਾਈ, ਕੁੰਭ ਦੇ ਰੰਗ ਦੇਖੋ, ਆਟੋ, ਪੈਦਲ ਹਨਾ, ਜੀ ਤੋਂ ਜਿਵੇਂ ਪਹੁੰਚਿਆ ਜਾਂਦਾ ਉਵੇਂ ਪਹੁੰਚਦਾ ਮਹਾਕੁੰਭ ਦੇ ਵਿੱਚ। ਤੇ ਇੱਥੋਂ ਆਪਾਂ ਹੁਣ ਪੁਲ ਜਾਣਾ, ਉਹ ਪੁਲ ਤੋਂ ਆਪਾਂ ਪਾਰ ਕਰਾਂਗੇ। ਪੁਲ ਪਾਰ ਕਰਕੇ ਫੇਰ ਪਹੁੰਚਾਂਗੇ ਆਪਾਂ ਸੈਕਟਰ ਵੀਹ ਦੇ ਵਿੱਚ। ਆ ਇੱਧਰ ਪੋਸਟਰ ਸਾਰੇ ਲੱਗੇ ਹੋਏ ਨੇ ਹਨਾ, ਇੱਥੇ ਬਹੁਤ ਅਲੱਗ-ਅਲੱਗ ਅਖਾੜੇ ਜਿਹੜੇ ਉਹ ਬਣੇ ਹੋਏ ਨੇ, ਸਾਰਿਆਂ ਨੇ ਆਪਦੇ ਪੋਸਟਰ ਲਾਏ ਹੋਏ ਨੇ ਤੇ ਬਹੁਤ ਸਾਰੇ ਲੰਗਰ ਵੀ ਲੱਗੇ ਹੋਏ ਨੇ। ਤੇ ਇਹ ਬਾਈ ਜਿਹੜਾ ਮੈਨੂੰ ਮਿਲਿਆ ਸੀ, ਇਹ ਕਹਿੰਦਾ ਵੀ ਮੈਂ ਉਹਨੂੰ ਦੱਸਿਆ ਵੀ ਮੈਂ ਸੈਕਟਰ ਵੀਹ 'ਚ ਜਾਣਾ। ਬਾਈ ਕਹਿੰਦਾ ਪੰਜਾਬ ਵਾਲੇ ਵੱਧ ਸੈਕਟਰ ਵੀਹ ਦੇ ਵਿੱਚ ਨੇ, ਉੱਥੇ ਲੰਗਰ ਲੱਗੇ ਹੋਏ ਨੇ ਨਾ, ਤੇ ਉੱਥੇ ਨੇ ਬਾਈ ਕਹਿੰਦਾ। ਤੇ ਆਹ ਇੱਥੋਂ ਆਪਾਂ ਪੁਲ ਪਾਰ ਕਰਕੇ ਜਾਵਾਂਗੇ ਤੇ ਇੱਥੇ ਬੋਰਡ ਵੀ ਲੱਗਿਆ ਹੋਇਆ ਤੇਰਾਂ ਨੰਬਰ ਪੁਲ। ਬਾਕੀ ਇੱਥੋਂ ਆਪਾਂ ਪੁੱਛ ਵੀ ਲੈਂਦੇ ਹਾਂ, ਜਾਣਕਾਰੀ ਲੈ ਲੈਂਦੇ ਹਾਂ। ਲਓ ਜੀ, ਇੱਥੋਂ ਆਪਾਂ ਹੁਣ ਕਰਾਂਗੇ ਪੁਲ ਪਾਰ। ਪੁਲ ਪਾਰ ਕਰਕੇ ਜਾਵਾਂਗੇ ਆਪਾਂ ਆਪਦੇ ਟਿਕਾਣੇ ਤੇ ਸੈਕਟਰ ਵੀਹ। ਐਂ ਮੰਨ ਲਓ ਵੀ ਇੱਥੋਂ ਕੁੰਭ ਦਾ ਮੇਲਾ ਸ਼ੁਰੂ ਹੋ ਜਾਂਦਾ, ਜਿੱਥੇ ਆਪਾਂ ਹੁਣ। ਵੈਸੇ ਤਾਂ ਪਿੱਛੋਂ ਹੀ ਸ਼ੁਰੂ ਹੋ ਗਿਆ ਸੀ, ਪਰ ਅਸਲੀ ਇੱਥੋਂ ਸ਼ੁਰੂ ਹੋ ਜਾਂਦਾ ਹੈ। ਇੱਥੇ ਇਸ਼ਨਾਨ ਕਰਦੇ ਨੇ ਸਾਰੇ। ਇਹ ਇੱਥੇ ਆ ਨਦੀ ਜਿਹੜੀ ਉਹ ਵਗਦੀ ਆ ਹਨਾ, ਤੇ ਇਹ ਪੁਲ ਆਪਾਂ ਪਾਰ ਕਰਦੇ ਆ, ਜਾਂਦੇ ਆ ਕੁੰਭ ਦਾ ਮੇਲਾ। ਲਓ ਬਾਈ, ਇਹ ਮੇਲਾ ਦੇਖਣਾ ਰਹਿ ਗਿਆ ਸੀ। ਪਿਛਲੇ ਸਾਲ ਆਪਾਂ ਆਹ ਦੋ ਹਜ਼ਾਰ ਚੌਵੀ ਚ ਮੇਲੇ ਬਹੁਤ ਦੇਖੇ ਨੇ ਪੰਜਾਬ ਦੇ, ਪਰ ਆਹ ਮੇਲਾ ਵੀ ਹੁਣ ਆਪਣੇ ਕਰਮਾਂ 'ਚ ਹੈਗਾ ਸੀ, ਇਹ ਦੇਖਣਾ ਸੀ। ਲਓ ਵੀ ਜ਼ੂਮ ਕਰਕੇ ਦਿਖਾ ਦਿੰਦੇ ਆਪਾਂ। ਆਹ ਸਾਰੀ ਨਦੀ ਵਗਦੀ ਆ ਤੇ ਇੱਥੋਂ ਪਿੱਛੇ ਬੋਰਡ ਆਇਆ ਸੀ, ਇੱਥੋਂ ਦੋ ਕਿਲੋਮੀਟਰ ਤੇ ਸੰਗਮ ਹੈ, ਜਿੱਥੇ ਤਿੰਨ ਨਦੀਆਂ ਦਾ ਸੰਗਮ ਹੁੰਦਾ, ਜਿੱਥੇ ਮੇਨ ਇਸ਼ਨਾਨ ਹੁੰਦਾ ਹਨਾ। ਤੇ ਇੱਥੇ ਵੀ ਬਹੁਤ ਸਾਰੇ ਜਣੇ ਇਸ਼ਨਾਨ ਜਿਹੜਾ ਉਹ ਕਰ ਰਹੇ ਨੇ। ਆਹ ਆਹ ਜਗ੍ਹਾ ਦੇ ਉੱਪਰ ਵੀ ਇੱਥੇ ਜਗ੍ਹਾ ਜਿਹੜੀ ਉਹ ਬਣਾਈ ਹੋਈ ਹੈ ਇਸ਼ਨਾਨ ਵਾਸਤੇ। ਤੇ ਇਸ ਤਰ੍ਹਾਂ ਦੇ ਇੱਥੇ ਪੁਲ ਜਿਹੜੇ ਉਹ ਬਣਾਏ ਨੇ, ਇਹ ਆਰਜੀ ਪੁਲ ਬਣਾਏ ਹੋਏ ਨੇ, ਐਵੇਂ ਦੇ ਪੁਲ ਜਿਹੜੇ ਇੱਥੇ ਉਹ ਬਣਾਏ ਹੋਏ ਨੇ ਨਦੀ ਨੂੰ ਪਾਰ ਕਰਨ ਵਾਸਤੇ, ਕਿਉਂਕਿ ਪਤਾ ਵੀ ਸ਼ਰਧਾਲੂਆਂ ਨੇ ਆਉਣਾ, ਸੰਗਤਾਂ ਨੇ ਆਉਣਾ। ਲਓ ਜੀ, ਇੱਥੋਂ ਆਪਾਂ ਸਾਈਡ ਤੋਂ ਵਿਊ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਜਿਵੇਂ ਬਾਬਾ ਜੀ ਸਾਹਮਣੇ ਇਸ਼ਨਾਨ ਕਰ ਰਹੇ ਨੇ ਨਾ, ਇਸ ਤਰ੍ਹਾਂ ਸਾਰੇ ਇਸ਼ਨਾਨ ਇੱਥੇ ਕਰਦੇ ਨੇ। ਲਓ ਜੀ, ਜਿਹੜੀ ਨਦੀ ਆਪਾਂ ਪਾਰ ਕਰ ਰਹੇ ਹਾਂ ਇਹ ਗੰਗਾ ਨਦੀ ਆ। ਗੰਗਾ ਨਦੀ ਦੇ ਪੁਲ ਉੱਪਰ ਦੀ ਆਪਾਂ ਹੁਣ ਲੰਘ ਰਹੇ ਹਾਂ ਤੇ ਜਿਹੋ ਜਿਹਾ ਪੁਲ ਆਪਾਂ ਪਾਰ ਕਰ ਰਹੇ ਹਾਂ, ਉਹੋ ਜਿਹੇ ਪੁਲ ਸਾਹਮਣੇ ਬਣਿਆ ਹੋਇਆ ਇੱਧਰ। ਇਹੋ ਜਿਹੇ ਬਹੁਤ ਸਾਰੇ ਪੁਲ ਇੱਥੇ ਬਣਾਏ ਨੇ। ਬਹੁਤ ਤੇਜ਼ ਪਾਣੀ ਚੱਲ ਰਿਹਾ ਗੰਗਾ ਦਾ ਤੇ ਇੱਥੇ ਬਹੁਤ ਸਾਰੇ ਜਾਣੇ ਪਿੱਛੇ ਆਪਾਂ ਦਿਖਾਏ ਵੀ ਸੀਗੇ ਤੁਹਾਨੂੰ ਇਸ਼ਨਾਨ ਕਰ ਰਹੇ ਹਨ। ਤੇ ਇੱਥੇ ਨਾ ਕੁੰਭ ਦੇ ਮੇਲੇ ਦੇ ਵਿੱਚ ਸੈਕਟਰ ਬਣਾਏ ਨੇ, ਜਿਵੇਂ ਆਪਾਂ ਵੀਹ ਸੈਕਟਰ ਦੇ ਵਿੱਚ ਜਾਣਾ, ਉਸੇ ਤਰ੍ਹਾਂ ਸੈਕਟਰ ਬਣਾਏ ਨੇ, ਇੱਕ ਸੈਕਟਰ, ਦੋ ਸੈਕਟਰ, ਤਾਂ ਕਿ ਕਿਸੇ ਨੂੰ ਲੱਭਣ ਦੇ ਵਿੱਚ ਮਤਲਬ ਕੋਈ ਪਰੇਸ਼ਾਨੀ ਨਾ ਹੋ ਸਕੇ। ਤੇ ਆਪਾਂ ਉਹ ਸਾਰਾ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਦਿਖਾ ਦਾਂਗੇ। ਤੇ ਆਹ ਪੁਲ ਪਾਰ ਕਰਕੇ ਆਪਾਂ ਨਦੀ ਦੇ ਦੂਸਰੇ ਪਾਸੇ ਚਲੇ ਜਾਵਾਂਗੇ, ਨਦੀ ਪਾਰ ਆਪਾਂ ਕਰ ਲਾਂਗੇ।
ਕੁੰਭ ਦਾ ਮੇਲਾ ਜਿਹੜਾ ਕਿ ਲੱਗਦਾ ਬਾਰਾਂ ਸਾਲਾਂ ਬਾਅਦ, ਤਾਂ ਮੈਂ ਤਾਂ ਹੀ ਆਇਆ ਵੀ ਦੁਬਾਰਾ ਪਤਾ ਨਹੀਂ ਮੌਕਾ ਆਪਾਂ ਨੂੰ ਮਿਲਣਾ, ਪਤਾ ਨਹੀਂ ਨਹੀਂ ਮਿਲਣਾ। ਤੇ ਇਹ ਹੈਗਾ ਵੀ ਇਸ ਵਾਰ ਮਹਾਕੁੰਭ ਹੈ, ਇੱਕ ਸੌ ਚੁਤਾਲੀ ਸਾਲਾਂ ਬਾਅਦ ਲੱਗ ਰਿਹਾ। ਦੋ ਹਜ਼ਾਰ ਪੱਚੀ ਤੋਂ ਇੱਕ ਸੌ ਚੁਤਾਲੀ ਸਾਲ ਪਹਿਲਾਂ ਮਹਾਕੁੰਭ ਲੱਗਿਆ ਸੀ। ਕਾਫੀ ਸਾਰੇ ਕੁੰਭ ਲੰਘਣ ਤੋਂ ਬਾਅਦ ਚੋਂ ਫਿਰ ਇਹ ਮਹਾਕੁੰਭ ਲੱਗਦਾ ਹੁੰਦਾ। ਲਓ, ਪੁਲ ਖਤਮ ਹੋਣ ਵਾਲਾ, ਪਾਰ ਕਰ ਲਈ ਆਪਾਂ ਨਦੀ। ਲਓ ਵੀ, ਪਹਿਲਾ ਪੈਰ ਆਪਾਂ ਰੱਖ ਲਿਆ ਕੁੰਭ ਦੇ ਮੇਲੇ ਦੇ ਵਿੱਚ। ਉਰੇ ਵੀ ਬਹੁਤ ਸਾਰੇ ਜਾਣੇ ਸਾਹਮਣੇ ਇਸ਼ਨਾਨ ਕਰ ਰਹੇ ਨੇ। ਇਸ ਤਰ੍ਹਾਂ ਇਸ਼ਨਾਨ ਕਰਨ ਨੂੰ ਥਾਂ ਜਿਹੜੀ ਉਹ ਬਣਾਈ ਹੋਈ ਹੈ। ਬਾਕੀ ਆਪਾਂ ਅਲੱਗ ਤੋਂ ਵੀ ਬਣਾਵਾਂਗੇ ਬਲੌਗ ਇੱਕ, ਜਿੱਥੇ ਮੇਨ ਇਸ਼ਨਾਨ ਹੁੰਦਾ ਸੰਗਮ ਉੱਪਰ। ਤੇ ਇੱਥੇ ਆਟੋ, ਜਿਵੇਂ ਮੈਂ ਦੱਸਿਆ ਸੀਗਾ ਵੀ ਆਟੋ ਜਾਂਦੇ ਨੇ, ਆਟੋ ਵੀ ਜਾਂਦੇ ਨੇ ਇੱਥੇ ਆ ਪੁਲ ਉੱਪਰ ਦੀ ਆਟੋ ਜਾ ਰਹੇ ਨੇ। ਤੁਸੀਂ ਆਟੋ ਕਰਕੇ ਵੀ ਆ ਸਕਦੇ ਹੋ ਤੇ ਨਾਲੇ ਮੋਟਰਸਾਈਕਲ ਵੀ ਚੱਲਦੇ ਨੇ। ਆ ਜਿਵੇਂ ਬਾਈ ਹੁਣੀ ਮੋਟਰਸਾਈਕਲ ਲੈ ਕੇ ਜਾ ਰਹੇ ਨੇ ਹਨਾ, ਤੇ ਗੱਡੀਆਂ ਵੀ ਲੰਘੀਆਂ ਨੇ ਇੱਥੋਂ ਪਹਿਲਾਂ। ਲਓ ਜੀ, ਤਕਰੀਬਨ ਆਪਾਂ ਪੁਲ ਜਿਹੜਾ ਉਹ ਪਾਰ ਕਰ ਰਹੇ ਆ, ਪੁਲ ਕ੍ਰਾਸ ਕਰ ਲਿਆ। ਤੇ ਉਰੇ ਸਾਰਾ ਇਸ਼ਨਾਨ ਕਰਦੇ ਨੇ ਸਾਰੇ। ਆਹ ਇਸ਼ਨਾਨ ਕਰਨ ਨੂੰ ਥਾਂ ਜਿਹੜੀ ਉਹ ਬਣੀ ਹੋਈ ਆ ਉਰੇ। ਬਾਕੀ ਨੇੜੋਂ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਅੱਗੇ ਵਾਲੀ ਵੀਡੀਓ ਇੱਕ ਸਪੈਸ਼ਲ ਬਣਾਉਣੀ ਆ ਆਪਾਂ ਇੱਥੇ ਇਸ਼ਨਾਨ ਦੀ, ਵੀ ਕਿੱਥੇ ਕਿੱਥੇ ਮੇਨ ਇਸ਼ਨਾਨ ਹੁੰਦੇ ਨੇ। ਇੱਧਰ ਸਾਰੇ ਤੰਬੂ ਲੱਗੇ ਹੋਏ ਨੇ ਹਨਾ, ਦੂਰ ਦੂਰ ਤੱਕ। ਲਓ ਜੀ, ਆਪਾਂ ਪੁਲ ਕ੍ਰਾਸ ਕਰਕੇ ਪਹੁੰਚ ਗਏ ਨਦੀ ਦੇ ਦੂਜੇ ਪਾਸੇ। ਤੇ ਇੱਥੇ ਆਪਾਂ ਹੁਣ ਪਤਾ ਕਰਨਾ ਸੈਕਟਰ ਵੀਹ ਬਾਰੇ ਹਨਾ। ਤੇ ਸੈਕਟਰ ਵੀਹ ਬਾਰੇ ਇੱਥੇ ਜਾਣਕਾਰੀ ਜਿਹੜੀ ਆਪਾਂ ਲੈਂਦੇ ਆ, ਇੱਥੇ ਸਾਰੇ ਮੁਲਾਜ਼ਮ ਜਿਹੜੇ ਖੜੇ ਨੇ ਹਨਾ, ਇਹਨਾਂ ਤੋਂ ਪੁੱਛਦੇ ਆ ਆਪਾਂ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਕੁੰਭ ਦੇ ਵਿੱਚ ਸੈਕਟਰ ਬਣਾਏ ਨੇ ਹਨਾ, ਤੇ ਆ ਇੱਥੇ ਆ ਗਿਆ ਜਿਵੇਂ ਸੈਕਟਰ ਪੰਜ, ਸੈਕਟਰ ਪੰਜ ਦਾ ਬੋਰਡ ਆ ਗਿਆ। ਇਸੇ ਤਰ੍ਹਾਂ ਇੱਥੇ ਅਲੱਗ-ਅਲੱਗ ਸੈਕਟਰ ਜਿਹੜੇ ਉਹ ਵੰਡੇ ਨੇ। ਤੇ ਇੱਥੇ ਮੈਂ ਪਤਾ ਕਰਿਆ, ਕਹਿੰਦੇ ਵੀ ਸੈਕਟਰ ਵੀਹ ਸਿੱਧਾ ਜਾ ਕੇ ਆਊਗਾ, ਸਾਹਮਣੇ ਜਾ ਕੇ ਸੱਜੇ ਹੱਥ ਨੂੰ ਮੁੜਨਾ। ਤੇ ਪੰਜ ਛੇ ਕਿਲੋਮੀਟਰ ਨਾਰਮਲ ਜੀ ਗੱਲ ਆ, ਇੱਥੇ ਪੈਦਲ ਆਪਾਂ ਨੂੰ ਜਾਣਾ ਪੈਂਦਾ। ਬਾਕੀ ਇੱਥੇ ਆਲੇ ਦੁਆਲੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਬਾਈ ਆਹ ਗੰਨੇ ਦਾ ਰਸ ਬਣਾ ਰਿਹਾ ਹਨਾ, ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਆਲੇ ਦੁਆਲੇ ਲੱਗੀਆਂ ਹੋਈਆਂ ਨੇ। ਇਹ ਤੁਸੀਂ ਰਸ ਗੰਨੇ ਦਾ ਪੀ ਸਕਦੇ ਹੋ ਆਪਦਾ, ਜੇ ਉਹ ਖਾਣ ਪੀਣ ਉਰੇ ਸਾਰਾ ਪ੍ਰਬੰਧ ਆਲੇ ਦੁਆਲੇ ਹੈਗਾ। ਆ ਵੀ ਉਰੇ ਦੁਕਾਨ ਲੱਗੀ ਹੋਈ ਹੈ। ਤੇ ਪਿੱਛੇ ਜਦੋਂ ਤੁਸੀਂ ਸਟੇਸ਼ਨ ਤੋਂ ਆਉਂਦੇ ਹੋ, ਉੱਥੇ ਵੀ ਮਾਰਕੀਟ ਆਉਂਦੀ ਆ, ਕੁਝ ਵੀ ਜੇ ਤੁਸੀਂ ਲੈਣਾ ਹਨਾ ਤਾਂ ਉੱਥੋਂ ਤੁਹਾਨੂੰ ਮਿਲ ਜੂਗਾ। ਤੇ ਇੱਥੇ ਇਸ ਤਰ੍ਹਾਂ ਜਿਹੜੇ ਉਹ ਅਲੱਗ-ਅਲੱਗ ਅਖਾੜੇ ਜਿਹੜੇ ਉਹ ਬਣੇ ਹੋਏ ਨੇ। ਆਹ ਜਿਵੇਂ ਅਖਾੜਾ ਇੱਥੇ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਮਤਲਬ ਬਾਬਿਆਂ ਦਾ, ਸਾਧੂਆਂ ਦੇ ਹਨਾ, ਅਲੱਗ-ਅਲੱਗ ਅਖਾੜੇ ਜਿਹੜੇ ਉਹ ਬਣੇ ਹੋਏ ਨੇ। ਤਕਰੀਬਨ ਸਾਰੀ ਦੇਸ਼ ਦੇ ਵਿੱਚੋਂ ਸਾਰੇ ਮਤਲਬ ਸਾਧੂ ਇੱਥੇ ਪਹੁੰਚੇ ਨੇ, ਸਾਰੀਆਂ ਜਿਹੜੀਆਂ ਸੰਪਰਦਾਇਆਂ ਨੇ ਉਹ ਇੱਥੇ ਪਹੁੰਚੀਆਂ ਨੇਗੀਆਂ, ਜਿਵੇਂ ਅਲੱਗ-ਅਲੱਗ ਸੰਪਰਦਾਵਾਂ ਹੁੰਦੀਆਂ ਨੇ।
ਤੇ ਇੱਥੇ ਆਏ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇ ਉਰੇ ਨਾਲ ਨਾਲ ਆਏ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਖਰੀਦਦਾਰੀ ਕਰਨੀ ਆ ਨਾ, ਜਿਵੇਂ ਆਪਾਂ ਦੇਖਦੇ ਹੁੰਦੇ ਆ ਮੇਲਿਆਂ ਦੇ ਵਿੱਚ, ਉਸ ਤਰ੍ਹਾਂ ਤੁਹਾਨੂੰ ਆਹ ਸ਼ਾਲ ਵਗੈਰਾ ਇੱਥੋਂ ਜਿਹੜੇ ਉਹ ਮਿਲ ਜਾਣਗੇ। ਇਸ ਤਰ੍ਹਾਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਬਾਕੀ ਇੱਧਰ ਕੁਝ ਹੋਰ ਦੁਕਾਨਾਂ ਨੇ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਨਾਲੇ। ਆਹ ਤੁਸੀਂ ਦੇਖੋ, ਆਹ ਕੁਝ ਹੋਰ ਸਮਾਨ ਵਾਲੀਆਂ ਦੁਕਾਨਾਂ ਇੱਥੇ ਹੈਗੀਆਂ ਨੇ, ਚੂੜੀਆਂ ਵਗੈਰਾ ਹੋ ਗਈਆਂ ਹਨਾ, ਜਵੈਲਰੀ ਵਗੈਰਾ ਹੋ ਗਈ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਨਾਲ ਨਾਲ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਪਹਿਲਾਂ ਸੈਕਟਰ ਵੀਹ ਪਹੁੰਚੀਏ। ਇੱਕ ਵਾਰ ਮੈਨੂੰ ਆਇਆ ਵੀ ਸਮਾਨ ਰੱਖ ਲਈਏ, ਫੇਰ ਆਪਾਂ ਤੁਹਾਨੂੰ ਦਿਖਾਉਣ ਦੀ ਆ ਜਿੰਨੇ ਦਿਨ ਉਰੇ ਹੈਗੇ ਆ ਸਾਰਾ ਆਲਾ ਦੁਆਲਾ। ਤੇ ਇੱਧਰ ਵੀ ਉਸੇ ਤਰ੍ਹਾਂ ਅਲੱਗ-ਅਲੱਗ ਅਖਾੜੇ ਜਿਹੜੇ ਹੈਗੇ ਨੇ, ਤੰਬੂ ਜਿਹੜੇ ਅਲੱਗ-ਅਲੱਗ ਲੱਗੇ ਹੋਏ ਨੇ। ਤੇ ਆਟੋ ਇੱਥੇ ਤੱਕ ਆਉਂਦੇ ਨੇ, ਅੱਜ ਜਿਵੇਂ ਆਟੋ ਹੁਣ ਲੰਘਿਆ ਹਨਾ, ਤੇ ਆਟੋ ਸਾਰੇ ਮਿਲ ਜਾਣਗੇ ਤੁਹਾਨੂੰ। ਬਾਕੀ ਉਸੇ ਤਰ੍ਹਾਂ ਇੱਧਰ ਵੀ ਨਾਲ ਨਾਲ ਸਾਰੀ ਮਾਰਕੀਟ ਜਿਹੜੀ ਉਹ ਲੱਗੀ ਹੋਈ ਹੈ, ਇੱਥੋਂ ਸਾਰਾ ਸਮਾਨ ਜਿਹੜਾ ਉਹ ਮਿਲਦਾ। ਤੇ ਆਹ ਵੀ ਇੱਥੋਂ ਪ੍ਰਸ਼ਾਦ ਲੈਣਾ ਜੇ ਤੁਸੀਂ, ਇਹ ਵੀ ਇੱਥੋਂ ਮਿਲੂਗਾ। ਐਵੇਂ ਸਾਰੀਆਂ ਨਾਲ ਨਾਲ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਪਾਂ ਕਾਫੀ ਤੁਰ ਕੇ ਆ ਗਏ ਤੇ ਇੱਥੇ ਪੁੱਛ ਪੁੱਛ ਕੇ ਹੀ ਜਾ ਰਿਹਾ ਮੈਂ, ਕਾਫੀ ਥਾਵੇਂ ਪੁੱਛ ਰਿਹਾ। ਇੱਥੇ ਹੁਣ ਪਿੱਛੇ ਵੀ ਪੁੱਛਿਆ ਸੀਗਾ, ਪੁਲਿਸ ਵਾਲੇ ਖੜੇ ਸੀ ਬਾਈ ਹਨਾ, ਉਹਨਾਂ ਨੂੰ ਪੁੱਛਿਆ, ਪੁਲਿਸ ਮੁਲਾਜ਼ਮ, ਉਹ ਕਹਿੰਦੇ ਵੀ ਸਿੱਧੇ ਹੀ ਜਾਓ ਤੁਸੀਂ, ਥੋੜ੍ਹਾ ਜਿਹਾ ਹੋਰ ਤੁਰਨਾ ਪਊ ਕਹਿੰਦੇ ਇੱਕ ਕਿਲੋਮੀਟਰ। ਤੇ ਤੁਰ ਕੇ ਕਾਫੀ ਜਾਣਾ ਪੈਂਦਾ, ਪੰਜ ਛੇ ਕਿਲੋਮੀਟਰ ਨਾਰਮਲ ਜੀ ਗੱਲ ਆ, ਤੁਰਨਾ ਹੀ ਪੈ ਜਾਂਦਾ, ਕਿਉਂਕਿ ਯਾਰ ਐਡਾ ਵੱਡਾ ਮਹਾਕੁੰਭ ਆ ਨਾ, ਤੇ ਇੰਨਾ ਕੁ ਤੁਰਨਾ ਤਾਂ ਲਾਜ਼ਮੀ ਹੋਆ। ਜੇ ਆਪਾਂ ਪੰਜਾਬ 'ਚ ਵੀ ਕੋਈ ਮੇਲੇ ਦੇਖਦੇ ਆ ਜਾਂ ਕਿਤੇ ਆਪਾਂ ਜਾਂਦੇ ਆ, ਕੋਈ ਵੱਡਾ ਇਕੱਠ ਹੁੰਦਾ, ਉੱਥੇ ਵੀ ਦੋ ਚਾਰ ਕਿਲੋਮੀਟਰ ਦਾ ਤੁਰਨਾ ਪੈ ਹੋ ਜਾਂਦਾ। ਤੇ ਚੱਲਦੇ ਹਾਂ ਆਪਾਂ, ਪਹੁੰਚਦੇ ਹਾਂ ਸੈਕਟਰ ਵੀਹ। ਬਾਕੀ ਜਿਹੜਾ ਸਾਰਾ ਇਹ ਮੇਲਾ ਲੱਗਿਆ ਹੋਇਆ, ਇਹਦਾ ਆਪਾਂ ਅਲੱਗ ਬਲੌਗ ਪਾਵਾਂਗੇ ਹਨਾ, ਵੀ ਕੀ ਸਾਰਾ ਮਾਹੌਲ ਆਲੇ ਦੁਆਲੇ ਦਾ। ਹਲੇ ਤਾਂ ਆਪਾਂ ਤੁਹਾਨੂੰ ਪੈਦਲ ਜਾਂਦੇ ਜਾਂਦੇ ਸਾਰਾ ਦਿਖਾਤਾ, ਤੇ ਬਾਕੀ ਕੇਰਾਂ ਸਮਾਨ ਰੱਖ ਲਈਏ, ਆਪਦੇ ਟਿਕਾਣੇ ਤੇ ਪਹੁੰਚ ਜਾਈਏ, ਫੇਰ ਮੇਲਾ ਦੇਖਣ ਦੀ ਆਪਾਂ ਦੋ ਚਾਰ ਦਿਨ ਜਿੰਨੇ ਦਿਨ ਵੀ ਹੈਗੇ ਆ ਉਰੇ। ਜਿਹੜੇ ਇੱਧਰਲੇ ਲੋਕਲ ਨੇ ਹਨਾ, ਉਹਨਾਂ ਦੇ ਮੋਟਰਸਾਈਕਲ ਜਿਵੇਂ ਆ ਸਾਹਮਣੇ ਮੋਟਰਸਾਈਕਲ ਜਾ ਰਹੇ ਨੇ, ਤੇ ਮੋਟਰਸਾਈਕਲ ਇੱਥੇ ਆ ਰਹੇ ਨੇ, ਗੱਡੀਆਂ ਵੀ ਆ ਰਹੀਆਂ ਨੇ, ਕਿਉਂ ਇੱਥੇ ਲੋਕਲ ਨੇ ਇਹਨਾਂ ਨੂੰ ਪਤਾ। ਬਾਕੀ ਪਤਾ ਨਹੀਂ ਕੋਈ ਪਰਮਿਸ਼ਨ ਲੈਣੀ ਪੈਂਦੀ ਹੋਵੇ, ਉਹ ਗੱਲ ਮੈਨੂੰ ਪਤਾ ਨਹੀਂ। ਆ ਗੱਡੀਆਂ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀਆਂ ਆ ਰਹੀਆਂ ਨੇ, ਆ ਮੋਟਰਸਾਈਕਲ ਯੂਪੀ ਨੰਬਰ ਸਾਰੇ ਆ ਰਹੇ ਨੇ। ਤੇ ਆ ਤੁਸੀਂ ਬਾਬੇ ਦੇਖ ਸਕਦੇ ਹੋ, ਆਏ ਬਾਬੇ ਸਾਰੇ ਪਹੁੰਚੇ ਹੋਏ ਨੇ ਇੱਥੇ। ਲਓ ਭਾਈ, ਆਪਾਂ ਨੇੜੇ ਹੀ ਪਹੁੰਚ ਗਏ ਸੈਕਟਰ ਵੀਹ ਦੇ, ਥੋੜੀ ਦੂਰੀ ਤੇ ਰਹਿ ਗਏ ਇੱਥੋਂ ਸੈਕਟਰ ਵੀਹ। ਤੇ ਸਾਹਮਣੇ ਪੁਲ ਵੀ ਦਿਖ ਰਿਹਾ ਜਿਹੜਾ ਆਵਾਜਾਈ ਵਾਲਾ ਪੁਲ ਚੱਲਦਾ, ਹਾਈਵੇ ਚੱਲਦਾ। ਮੈਨੂੰ ਦੱਸਿਆ ਸੀਗਾ ਉੱਥੇ ਪਿੱਛੇ, ਕਹਿੰਦੇ ਵੀ ਹਾਈਵੇ ਦੇ ਨੇੜੇ ਹੈ ਜਿਹੜਾ ਉਹ ਸੈਕਟਰ ਵੀਹ ਬਣਿਆ ਹੋਇਆ।
हाय।
ਆਹ ਬਾਈ ਹੈ ਇੱਥੇ, ਦਾ ਨਾਮ ਚੀਕੂ ਹੈ। तुम जहाँ प्रयागराज से हो?
हाँ, यस।
ठीक है, बिहार से हो?
मैं बिहार से हूँ, यहाँ मामी रहती है।
अच्छा, मामी रहती है। इधर महाकुंभ के लिए दुकान लगाने आए हो?
हाँ।
ਇਹ ਬਾਈ ਇੱਥੇ ਦੁਕਾਨ ਲਾਉਣ ਆਇਆ। क्या बेचते हो आप?
गमछा।
ਅੱਛਾ ਅੱਛਾ, ਠੀਕ ਹੈ ਠੀਕ ਹੈ। ਇਹ ਮੇਲੇ ਦੇ ਵਿੱਚ ਮਿਲ ਗਿਆ, ਮੈਂ ਇਹਨੂੰ ਬਾਈ ਨੂੰ ਇੱਥੇ ਸੈਕਟਰ ਪੁੱਛ ਰਿਹਾ ਸੀ, ਤੇ ਬਾਈ ਕਹਿੰਦਾ ਮੇਰੀ ਵੀਡੀਓ ਬਣਾ ਲੈ ਵੀ, ਆਪ YouTube ਪਰ ਆ, ਆ ਜਾਏਗੀ।
यस यस।
ਠੀਕ ਹੈ अब।
मेरे भाई को आगे बढ़ा दो यार,
हाँ सही बात है, ठीक है, चलो अच्छा लगा मिलके।
लाइक करो, फॉलो करो।
हाँ ठीक है।
यस।
ਪੈਦਲ ਚੱਲਦੇ ਚੱਲਦੇ ਆਪਾਂ ਪਹੁੰਚ ਗਏ ਸੈਕਟਰ ਉੱਨੀ ਦੇ ਵਿੱਚ। ਸਾਹਮਣੇ ਇੱਥੇ ਬੋਰਡ ਆ ਗਿਆ ਸੈਕਟਰ ਉੱਨੀ ਦਾ, ਸਾਹਮਣੇ ਬੋਰਡ ਹੈ ਸੈਕਟਰ ਉੱਨੀ।
ਤੇ ਇੱਥੋਂ ਅੱਗੇ ਹੋਊਗਾ ਸੈਕਟਰ ਵੀਹ। ਅੱਗੇ ਚੱਲਦੇ ਹਾਂ ਆਪਾਂ ਥੋੜਾ ਜਿਹਾ ਹੋਰ ਪੈਦਲ, ਨਾਲ ਨਾਲ ਸੈਕਟਰ ਨੇ ਨਾ ਸਾਰੇ। ਕਾਫੀ ਪੈਦਲ ਤੁਰ ਕੇ ਆ ਗਏ ਆਪਾਂ, ਤੁਰ ਕੇ ਹੁਣ ਜਾ ਕੇ ਆਰਾਮ ਲਵਾਂਗੇ ਆਪਾਂ। ਮੈਨੂੰ ਆਇਆ ਵੀ ਕਿਹੜਾ ਆਪਾਂ ਸੈਕਟਰ ਲੱਭ ਲਈਏ, ਉਹਦਾ ਟਿਕਾਣਾ ਲੱਭ ਜੇ ਆਪਾਂ ਨੂੰ ਕਿਹੜਾ। ਇੱਥੇ ਪੁੱਛਦੇ ਹਾਂ, ਮੁਲਾਜ਼ਮ ਖੜੇ ਨੇ, ਇਹਨਾਂ ਤੋਂ ਪੁੱਛਦੇ ਹਾਂ। ਸੈਕਟਰ ਵੀਹ 'ਚ ਤਾਂ ਆਪਾਂ ਪਹੁੰਚ ਗਏ ਤੇ ਇੱਥੇ ਖੜ ਕੇ ਆਪਾਂ ਹੁਣ ਲੋਕੇਸ਼ਨ ਭੇਜੀ ਆ ਬਾਈ ਹੁਣੀਆਂ ਨੂੰ, ਤੇ ਬਾਈ ਬਾਈ ਹੁਣੀ ਮੈਨੂੰ ਲੈਣ ਆ ਰਹੇ ਨੇ। ਤੇ ਲੋਕੇਸ਼ਨ ਵੀ ਇੱਥੇ ਬਹੁਤ ਔਖੀ ਸੈਂਡ ਹੋਈ ਆ, ਨੈਟਵਰਕ ਵਿੱਚ ਵਿੱਚ ਟੁੱਟੀ ਜਾਂਦਾ ਸੀਗਾ। ਫੋਨ ਤੇ ਇੱਥੇ ਗੱਲ ਹੋ ਜਾਂਦੀ ਆ ਤੇ ਨੈਟਵਰਕ ਦੀ ਪ੍ਰੋਬਲਮ ਆ, ਇੰਟਰਨੈਟ ਦੀ, ਡਾਟਾ ਨਹੀਂ ਚੱਲਦਾ, ਫੋਨ ਤੇ ਗੱਲ ਵਧੀਆ ਹੋ ਜਾਂਦੀ ਆ। ਤੇ ਬਾਈ ਨੂੰ ਮੈਂ ਨਿਸ਼ਾਨੀ ਦੱਸਤੀ ਵੀ ਆ ਪੁਲ ਥੱਲੇ ਮੈਂ ਖੜਾ, ਬਾਕੀ ਲੋਕੇਸ਼ਨ ਬਾਈ ਨੂੰ ਆਪਦੀ ਲਾਈਵ ਲੋਕੇਸ਼ਨ, ਕਰੰਟ ਲੋਕੇਸ਼ਨ ਜਿਹੜੀ ਉਹ ਸੈਂਡ ਕਰਤੀ, ਤੇ ਬਾਈ ਮੈਨੂੰ ਇੱਥੋਂ ਆ ਕੇ ਲੈ ਜਾਂਦਾ। ਤੇ ਬਿਲਕੁਲ ਮੈਂ ਸੈਕਟਰ ਵੀਹ ਦੇ ਸ਼ੁਰੂ 'ਚ ਖੜਾ, ਇੱਥੋਂ ਸੈਕਟਰ ਵੀਹ ਸ਼ੁਰੂ ਹੁੰਦਾ। ਤੇ ਇਹ ਵਧੀਆ ਇੱਥੇ ਸੈਕਟਰ ਜਿਹੜੇ ਉਹ ਬਣੇ ਹੋਏ ਨੇ ਹਨਾ, ਨਿਸ਼ਾਨੀ ਹੋ ਜਾਂਦੀ ਹੈ ਵੀ ਬੰਦਾ ਕਿੱਥੇ ਖੜਾ, ਕਿਹੜਾ ਸੈਕਟਰ ਕਿੱਥੇ ਹੈ, ਤੇ ਸਾਰਾ ਆਪਾਂ ਨੂੰ ਪਤਾ ਲੱਗ ਜਾਂਦਾ ਸੈਕਟਰਾਂ ਤੋਂ। ਤੇ ਬਾਈ ਹੋਣੀ ਆਪਾਂ ਨੂੰ ਲੈਣ ਆ ਗਏ, ਗੁਰੀ ਬਾਈ ਹਨਾ, ਇਹ ਬਾਈ ਸਿੰਘਪੁਰੇ ਤੋਂ ਨੇ। ਤੇ ਮੈਂ ਬਾਈ ਨੂੰ ਲੋਕੇਸ਼ਨ ਜਿਹੜੀ ਉਹ ਭੇਜਤੀ ਸੀਗੀ, ਤੇ ਇੱਥੋਂ ਬਾਈ ਲੈ ਗਏ ਪੁਲ ਕੋਲੋਂ ਆ ਕੇ। ਤੇ ਚੱਲਦੇ ਹਾਂ ਆਪਾਂ ਆਪਣੇ ਟਿਕਾਣੇ ਤੇ ਜਿਹੜਾ ਪਹੁੰਚਦੇ ਹਾਂ, ਤੇ ਇਹ ਬਾਈ ਹੋਣੀਆਂ ਕੋਲ ਹੀ ਆਪਾਂ ਰੁਕਾਂਗੇ ਹਨਾ। ਤੇ ਇੱਥੇ ਆਪਾਂ ਜਿਹੜਾ ਉਹ ਟਿਕਾਣਾ ਕਰਨਾ ਰਹਿਣ ਦਾ ਆਪਦਾ, ਤੇ ਚੱਲਦੇ ਹਾਂ, ਪਹੁੰਚਦੇ ਹਾਂ ਆਪਦੇ ਟਿਕਾਣੇ ਤੇ। ਲਓ ਵੀ ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ। ਇੱਥੇ ਆਉਣਾ ਸੀ ਆਪਾਂ ਸੈਕਟਰ ਵੀਹ, ਅਖਾੜਾ ਬੜਾ ਉਦਾਸੀਨ, ਬੜੇ ਅਖਾੜੇ ਦੇ ਵਿੱਚ ਆਪਾਂ ਆਏ ਹਾਂ ਤੇ ਬਾਈ ਲੈ ਕੇ ਜਾ ਰਹੇ ਨੇ ਆਪਾਂ ਨੂੰ ਅੰਦਰ ਨੂੰ। ਆਪਾਂ ਆਪਣੇ ਟਿਕਾਣੇ ਤੇ ਪਹੁੰਚ ਗਏ ਹਨਾ, ਬਾਈ ਹੋਣੀਆਂ ਦੇ ਲੰਗਰ 'ਚ ਪਹੁੰਚ ਗਏ। ਪਹਿਲਾਂ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਬਾਕੀ ਸਮਾਨ ਆਪਾਂ ਵਗੈਰਾ ਸਾਰਾ ਰੱਖ ਲਿਆ, ਤੇ ਫਿਰ ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਹਨਾ। ਲੰਗਰ ਦਾ ਵੀ ਸਾਰਾ ਦਿਖਾਵਾਂਗੇ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਸਾਰਾ, ਵੀ ਕਿਵੇਂ ਇੱਥੇ ਲੰਗਰ ਚੱਲਦਾ ਨਾ, ਲੰਗਰ ਤਿਆਰ ਹੁੰਦਾ। ਆਪਾਂ ਆਪਣੇ ਟਿਕਾਣੇ ਤੇ ਪਹੁੰਚ ਗਏ ਹਨਾ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹਨਾ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਇੱਥੇ ਆਪਾਂ ਰੁਕਾਂਗੇ। ਜਿਵੇਂ ਇੱਧਰ ਬਾਈ ਹੋਣੀਆਂ ਨੇ ਗੱਦੇ ਲਾਏ ਹੋਏ ਨੇ, ਤੇ ਇੱਥੇ ਆਪਾਂ ਬੈਗ ਰੱਖਤਾ ਤੇ ਇੱਥੇ ਹੀ ਰਹਾਂਗੇ ਆਪਾਂ ਜਿੰਨੇ ਦਿਨ ਕੁੰਭ ਦੇ ਮੇਲੇ ਦੇ ਵਿੱਚ ਹੈਗੇ ਆ। ਤੇ ਇਹ ਆਪਣਾ ਟਿਕਾਣਾ, ਆਪਾਂ ਆਪਣੇ ਟਿਕਾਣੇ ਤੇ ਪਹੁੰਚ ਗਏ ਹਨਾ, ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਤੇ ਇੱਥੇ ਆਪਾਂ ਰੁਕਾਂਗੇ ਜਿੰਨੇ ਦਿਨ ਆਪਾਂ ਕੁੰਭ ਦੇ ਵਿੱਚ ਹੈਗੇ ਆ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਇਸ ਤੋਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਕੁੰਭ ਦਾ ਮੇਲਾ ਜਿਹੜਾ ਉਹ ਦਿਖਾਵਾਂਗੇ ਤੇ ਹੋਰ ਸਾਰਾ ਆਲੇ ਦੁਆਲੇ ਦਾ ਮਾਹੌਲ ਕੀ ਕਿਸ ਤਰ੍ਹਾਂ ਸਾਰਾ ਇਹ ਕੁੰਭ ਦਾ ਮੇਲਾ ਉਹ ਲੱਗਦਾ ਹਨਾ, ਬਾਕੀ ਕੀ ਇੱਥੇ ਸਾਰੇ ਪ੍ਰਬੰਧ ਨੇ, ਲੰਗਰਾਂ ਦੇ ਪ੍ਰਬੰਧ, ਉਹ ਸਾਰੇ ਆਪਾਂ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਦਿਖਾਵਾਂਗੇ। ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਹੁਣ ਕੁਝ ਸਮਾਂ ਆਰਾਮ ਕਰਦੇ ਹਾਂ, ਫਿਰ ਇਹ ਤੋਂ ਬਾਅਦ ਚੋਂ ਬਾਹਰ ਦੇਖਾਂਗੇ ਸਾਰਾ ਹਨਾ ਮੇਲਾ। ਸੋ ਇਹ ਵੀਡੀਓ ਨੂੰ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।